ਬਚ ਗਿਆ, ਬਚ ਗਿਆ। ਲੈ ਸੁਣਿਓ, ਜਿਨ੍ਹਾਂ ਨੂੰ ਭੁਲੇਖਾ ਹੁੰਦਾ ਵੀ ਆ ਜਿਹੜਾ ਮੂਹਰੇ ਲਾਲ ਨੀਲੇ ਕੱਪੜਿਆਂ 'ਚ ਇਹੀ ਵੱਡਾ ਕਲਾਕਾਰ ਹੁੰਦਾ ਆ, ਪਿਓ ਨੇ ਸਾਡੇ। ਸੁਣੋ ਇਹਨਾਂ ਨੂੰ।
ਕਿ ਤੂੰ ਕਾਹਦਾ ਕਰਦੇ ਮਾਣ ਪਤੰਦਰਾ, ਆ ਖੁੱਲਦਾ ਨੀ ਉਹਦਾ ਲਾਇਆ ਜਿੰਦਰਾ। ਤੂੰ ਕਾਹਦਾ ਕਰਦਾ ਮਾਣ ਪਤੰਦਰਾ, ਕਿ ਖੁੱਲਦਾ ਨੀ ਉਹਦਾ ਲਾਇਆ ਜਿੰਦਰਾ। ਉਹ ਤੂੰ ਸੁੱਕ ਜਾਣਾ ਬੰਦਿਆ, ਆ ਤੂੰ ਸੁੱਕ ਜਾਣਾ ਬੰਦਿਆ, ਉਹ ਪੱਤਾ ਸੁੱਕੀ ਟਾਹਣੀ ਦਾ। ਉਹ ਕੁਦਰਤ ਦੇ ਰੰਗਾਂ ਨੂੰ ਸੱਜਣਾ ਐਵੇਂ ਨਹੀਂ ਜਾਣੀਦਾ, ਉਸ ਰੱਬ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਉਹ ਜੇ ਉਹ ਰੋਟੀ ਦੇ ਸਕਦਾ ਏ, ਆ ਹੱਥਾਂ ਚੋਂ ਵੀ ਖੋ ਸਕਦਾ ਏ। ਉਹ ਜੇ ਉਹ ਰੋਟੀ ਦੇ ਸਕਦਾ ਏ, ਆ ਹੱਥਾਂ ਚੋਂ ਵੀ ਖੋ ਸਕਦਾ ਏ। ਉਹ ਤੂੰ ਸੁੱਕ ਜਾਣਾ ਬੰਦਿਆ, ਉਹ ਤੂੰ ਸੁੱਕ ਜਾਣਾ ਬੰਦਿਆ, ਉਹ ਪੱਤਾ ਸੁੱਕੀ ਟਾਹਣੀ ਦਾ। ਉਸ ਰੱਬ ਦੇ ਰੰਗਾਂ ਨੂੰ ਸੱਜਣਾ ਐਵੇਂ ਨਹੀਂ ਜਾਣੀਦਾ, ਆ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਰੌਲਾ ਇਹ ਨਹੀਂ ਹੈ ਚਾਰ ਗਾਣੇ ਕਿਹਦੇ ਚੱਲੇ ਆ ਤੇ ਹਜੇ ਕਿਹਦੇ ਚੱਲਣੇ ਬਾਕੀ ਹੈ। ਰੌਲਾ ਇਹ ਹੈ ਵੀ ਇਸ ਵਾਰੀ ਖੈਰ ਕਿਹਨੂੰ ਕਿੰਨੀ ਪਈ ਹੈ। ਹੈਂ? ਤਾਂ ਪਤਾ ਨੰਗੇ ਚਿੱਟੇ ਹੋ ਕੇ ਕਹੀਦਾ ਭਾਈ, ਆ ਜਿਹੜੇ ਮਗਰ ਦੋ ਖੜੇ ਆ ਨਾ, ਅਕਬਰ ਤੇ ਮਣੀ ਹੈ, ਸ਼ੁਕਰਾਨਾ ਰੋਜ਼ ਕਰੀਦਾ ਕਿ ਤੂੰ ਬਹੁਤ ਦਿੱਤਾ ਹੈ, ਪਰ ਰੌਲਾ ਇਹ ਹੈ ਵੀ ਇਹਨਾਂ ਨੂੰ ਵੱਧ ਪਈ ਵੀ ਹੈ, ਇਹ ਇਹਨਾਂ ਦਾ ਕਰਮ ਹੈ ਕੋਈ ਪਿਛਲਾ, ਤੇ ਮੁਬਾਰਕ ਹੈ ਇਹਨਾਂ ਨੂੰ। ਹਾਂ, ਆਉਣ ਵਾਲੇ ਟਾਈਮ 'ਚ ਮਸ਼ਹੂਰ ਹੋ ਜਾਣ, ਇਹ ਇਹਨਾਂ ਦਾ ਭਾਗ ਹੈ ਕਿ ਮਹਾਰਾਜ ਨੇ ਇਹਨਾਂ ਨੂੰ ਕਿੱਥੋਂ ਤੱਕ ਲੈ ਕੇ ਜਾਣਾ। ਪਰ ਇਹ ਆ ਵੀ ਹੈਗਾ ਇਹਨਾਂ ਕੋਲ ਦੇਸੀ ਘਿਓ ਹੈ, ਬੇਫਿਕਰ ਹੋ ਕੇ ਲੈ ਜਾਓ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।